ਦੇਖੋ, ਸਰ ਸੁਖਬੀਰ ਸਿੰਘ ਬਾਦਲ ਪੰਜਾਬ ਲਈ ਇੱਕ ਬਹੁਤ ਅੱਜ ਅਹਿਮ ਹੈ। ਸੁਖਬੀਰ ਸਿੰਘ ਬਾਦਲ ਦਾ ਜਿਹੜਾ ਰੋਲ ਆ, ਹੋਰ ਕੋਈ ਨਿਭਾ ਨਹੀਂ ਸਕਦਾ। ਪਰ ਮੈਂ ਸਮਝਦਾ ਸਰ ਸੁਖਬੀਰ ਸਿੰਘ ਬਾਦਲ ਨੇ ਕਿਹੜੀ ਹਾਲਤਾਂ 'ਚ ਕਿਉਂ ਇਹ ਅਸਤੀਫਾ ਦਿੱਤਾ, ਮੈਂ ਨਹੀਂ ਕਹਿ ਸਕਦਾ, ਕਿਉਂਕਿ ਮੈਨੂੰ ਤਾਂ ਸਿਰਫ ਡਾਕਟਰ ਚੀਮਾ ਦੇ ਟਵੀਟ ਤੋਂ ਪਤਾ ਲੱਗਿਆ, ਪਰ ਮੈਨੂੰ ਦੁੱਖ ਹੋਇਆ।
लगातार विरोध हो रहा, दबाव था कोई क्या?
ਨਹੀਂ, ਦਬਾਅ ਸੁਖਬੀਰ ਸਿੰਘ ਬਾਦਲ ਦੀ ਪਰਸਨੈਲਿਟੀ ਕਦੇ ਨਹੀਂ ਮੰਨਦੀ। ਦਬਾਅ ਹੇਠ, ਕਿਸੇ ਦਬਾਅ ਹੇਠ ਆ ਕੇ ਕੰਮ ਕਰਨ ਵਾਲੇ ਨਹੀਂ ਸੁਖਬੀਰ ਸਿੰਘ ਬਾਦਲ।
नहीं, बीते दिनों गए थे श्री अकाल तख्त साहिब में वहाँ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤਾਂ ਜਾਣਾ ਬਣਦਾ ਹੀ ਹੈ ਨਾ ਜੀ। ਜਿੱਥੇ ਅਦਾਲਤ 'ਚ ਕੇਸ ਪੈਂਡਿੰਗ ਹੋਵੇ, ਉੱਥੇ ਜਾ ਕੇ ਕਵਾਂਗੇ ਨਾ ਜੀ ਸਾਡਾ ਛੇਤੀ ਮੁਕਾਓ। ਹੋਰ ਕਿੱਥੇ ਜਾ ਕੇ ਕਹਿੰਦੇ? ਪ੍ਰੈਸ 'ਚ ਕਹਿੰਦੇ? ਕੀ ਫਾਇਦਾ ਸੀ? ਉੱਥੇ ਅਕਾਲ ਤਖਤ ਸਾਹਿਬ ਜਾ ਕੇ ਬੇਨਤੀ ਕੀਤੀ ਹੈ ਕਿ ਮੈਂ 2 ਮਹੀਨੇ ਦਾ, 2.5 ਮਹੀਨੇ ਦਾ ਤੁਸੀਂ ਤਨਖਾਹੀਆ ਕਰਾਰ ਕੀਤਾ ਹੋਇਆ, ਮੇਰੀ ਬੇਟੀ ਦਾ ਵਿਆਹ ਆ ਰਿਹਾ, ਪਾਰਟੀ ਸਟੈਂਡ ਸਟਿਲ ਹੋ ਗਈ ਹੈ, ਕਿ ਜੋ ਵੀ ਤੁਸੀਂ ਫੈਸਲਾ ਸੁਣਾਉਣਾ ਸੁਣਾ ਦਿਓ।
तो कितना प्रभाव समझते हैं?
ਦੇਖੋ, ਮੈਂ ਇੱਕ ਸਮਝਦਾ ਹਾਂ ਕਿ ਸਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਪਾਰਟੀ ਕੇਡਰ ਨੂੰ ਬਹੁਤ ਵੱਡਾ ਧੱਕਾ ਲੱਗਿਆ, ਪਾਰਟੀ ਲੀਡਰਸ਼ਿਪ ਨੂੰ ਲੱਗਿਆ। ਮੈਂ ਜ਼ਾਤੀ ਤੌਰ ਤੇ ਮਹਿਸੂਸ ਕਰਦਾ ਕਿ ਪਾਰਟੀ ਇਸ ਗੱਲ ਤੋਂ ਬਹੁਤ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਉਹਨਾਂ ਦੇ ਅਸਤੀਫੇ ਦੇ ਫੈਸਲੇ ਤੋਂ। ਹਾਂਜੀ, ਪਰ ਮੈਂ ਇੱਕ ਗੱਲ ਇਹ ਜ਼ਰੂਰ ਕਹਿਣੀ ਚਾਹੁੰਦਾ ਹੈਗਾ ਕਿ ਉਹਨਾਂ ਨੇ ਐਡਾ ਵੱਡਾ ਤਿਆਗ ਕਰਕੇ ਜਿਹੜੇ ਵਿਰੋਧੀ ਸੀ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ।
बीते दिनों जो बीजेपी पंजाब के प्रधान से जाकर उन्होंने कहा कि अकाली दल बहुत जरूरी है, तो लगता है कि इससे फर्क पड़ेगा?
ਜਿਹੜਾ ਵੀ ਬੰਦਾ ਪੰਜਾਬ ਨਾਲ ਪਿਆਰ ਕਰਦਾ, ਪੰਜਾਬ ਉਹਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਨੂੰ ਬਚਾ ਕੋਈ ਨਹੀਂ ਸਕਦਾ। ਆ ਹੁਣ ਚੰਡੀਗੜ੍ਹ ਚੋਂ 15 ਏਕੜ ਜ਼ਮੀਨ ਨਹੀਂ ਸੀ ਮਿਲਦੀ ਜੇ ਅਕਾਲੀ ਦਲ ਤਕੜਾ ਹੁੰਦਾ। ਇਹ ਸਭ ਅਕਾਲੀ ਦਲ ਨੂੰ ਮਾਰ ਕੇ ਪੰਜਾਬ ਨੂੰ ਲੁੱਟਣ ਦੀਆਂ ਚਾਲਾਂ ਨੇ, ਜਿਹੜੀਆਂ ਕਦੇ ਕਾਮਯਾਬ ਨਹੀਂ ਹੋਣਗੀਆਂ।
अब क्या अगली रणनीति रहेगी?
ਇਹ ਦੇਖੋ, ਪਾਰਟੀ ਫੈਸਲਾ ਕਰੂ, ਮੈਂ ਤਾਂ ਇਕੱਲੇ ਨੇ ਕਰਨਾ ਨਹੀਂ। ਪਰ ਮੈਂ ਤਾਂ ਤੁਹਾਨੂੰ ਦੱਸਦਾ, ਸੋਲਿਡਲੀ ਬਿਹਾਈਂਡ ਸਰ ਸੁਖਬੀਰ ਸਿੰਘ ਬਾਦਲ ਹੈ। ਦੇਖੋ, ਸਰ ਸੁਖਬੀਰ ਸਿੰਘ ਬਾਦਲ ਪੰਜਾਬ ਲਈ ਇੱਕ ਬਹੁਤ ਅੱਜ ਅਹਿਮ ਹੈ। ਸੁਖਬੀਰ ਸਿੰਘ ਬਾਦਲ ਦਾ ਜਿਹੜਾ ਰੋਲ ਆ, ਹੋਰ ਕੋਈ ਨਿਭਾ ਨਹੀਂ ਸਕਦਾ। ਪਰ ਮੈਂ ਸਮਝਦਾ ਸਰ ਸੁਖਬੀਰ ਸਿੰਘ ਬਾਦਲ ਨੇ ਕਿਹੜੀ ਹਾਲਤਾਂ 'ਚ ਕਿਉਂ ਇਹ ਅਸਤੀਫਾ ਦਿੱਤਾ, ਮੈਂ ਨਹੀਂ ਕਹਿ ਸਕਦਾ, ਕਿਉਂਕਿ ਮੈਨੂੰ ਤਾਂ ਸਿਰਫ ਡਾਕਟਰ ਚੀਮਾ ਦੇ ਟਵੀਟ ਤੋਂ ਪਤਾ ਲੱਗਿਆ, ਪਰ ਮੈਨੂੰ ਦੁੱਖ ਹੋਇਆ।
लगातार विरोध हो रहा, दबाव था कोई क्या?
ਨਹੀਂ, ਦਬਾਅ ਸੁਖਬੀਰ ਸਿੰਘ ਬਾਦਲ ਦੀ ਪਰਸਨੈਲਿਟੀ ਕਦੇ ਨਹੀਂ ਮੰਨਦੀ। ਦਬਾਅ ਹੇਠ, ਕਿਸੇ ਦਬਾਅ ਹੇਠ ਆ ਕੇ ਕੰਮ ਕਰਨ ਵਾਲੇ ਨਹੀਂ ਸੁਖਬੀਰ ਸਿੰਘ ਬਾਦਲ।
नहीं, बीते दिनों गए थे श्री अकाल तख्त साहिब में वहाँ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤਾਂ ਜਾਣਾ ਬਣਦਾ ਹੀ ਹੈ ਨਾ ਜੀ। ਜਿੱਥੇ ਅਦਾਲਤ 'ਚ ਕੇਸ ਪੈਂਡਿੰਗ ਹੋਵੇ, ਉੱਥੇ ਜਾ ਕੇ ਕਵਾਂਗੇ ਨਾ ਜੀ ਸਾਡਾ ਛੇਤੀ ਮੁਕਾਓ। ਹੋਰ ਕਿੱਥੇ ਜਾ ਕੇ ਕਹਿੰਦੇ? ਪ੍ਰੈਸ 'ਚ ਕਹਿੰਦੇ? ਕੀ ਫਾਇਦਾ ਸੀ? ਉੱਥੇ ਅਕਾਲ ਤਖਤ ਸਾਹਿਬ ਜਾ ਕੇ ਬੇਨਤੀ ਕੀਤੀ ਹੈ ਕਿ ਮੈਂ 2 ਮਹੀਨੇ ਦਾ, 2.5 ਮਹੀਨੇ ਦਾ ਤੁਸੀਂ ਤਨਖਾਹੀਆ ਕਰਾਰ ਕੀਤਾ ਹੋਇਆ, ਮੇਰੀ ਬੇਟੀ ਦਾ ਵਿਆਹ ਆ ਰਿਹਾ, ਪਾਰਟੀ ਸਟੈਂਡ ਸਟਿਲ ਹੋ ਗਈ ਹੈ, ਕਿ ਜੋ ਵੀ ਤੁਸੀਂ ਫੈਸਲਾ ਸੁਣਾਉਣਾ ਸੁਣਾ ਦਿਓ।
तो कितना प्रभाव समझते हैं?
ਦੇਖੋ, ਮੈਂ ਇੱਕ ਸਮਝਦਾ ਹਾਂ ਕਿ ਸਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਪਾਰਟੀ ਕੇਡਰ ਨੂੰ ਬਹੁਤ ਵੱਡਾ ਧੱਕਾ ਲੱਗਿਆ, ਪਾਰਟੀ ਲੀਡਰਸ਼ਿਪ ਨੂੰ ਲੱਗਿਆ। ਮੈਂ ਜ਼ਾਤੀ ਤੌਰ ਤੇ ਮਹਿਸੂਸ ਕਰਦਾ ਕਿ ਪਾਰਟੀ ਇਸ ਗੱਲ ਤੋਂ ਬਹੁਤ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਉਹਨਾਂ ਦੇ ਅਸਤੀਫੇ ਦੇ ਫੈਸਲੇ ਤੋਂ। ਹਾਂਜੀ, ਪਰ ਮੈਂ ਇੱਕ ਗੱਲ ਇਹ ਜ਼ਰੂਰ ਕਹਿਣੀ ਚਾਹੁੰਦਾ ਹੈਗਾ ਕਿ ਉਹਨਾਂ ਨੇ ਐਡਾ ਵੱਡਾ ਤਿਆਗ ਕਰਕੇ ਜਿਹੜੇ ਵਿਰੋਧੀ ਸੀ, ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ।
बीते दिनों जो बीजेपी पंजाब के प्रधान से जाकर उन्होंने कहा कि अकाली दल बहुत जरूरी है, तो लगता है कि इससे फर्क पड़ेगा?
ਜਿਹੜਾ ਵੀ ਬੰਦਾ ਪੰਜਾਬ ਨਾਲ ਪਿਆਰ ਕਰਦਾ, ਪੰਜਾਬ ਉਹਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਨੂੰ ਬਚਾ ਕੋਈ ਨਹੀਂ ਸਕਦਾ। ਆ ਹੁਣ ਚੰਡੀਗੜ੍ਹ ਚੋਂ 15 ਏਕੜ ਜ਼ਮੀਨ ਨਹੀਂ ਸੀ ਮਿਲਦੀ ਜੇ ਅਕਾਲੀ ਦਲ ਤਕੜਾ ਹੁੰਦਾ। ਇਹ ਸਭ ਅਕਾਲੀ ਦਲ ਨੂੰ ਮਾਰ ਕੇ ਪੰਜਾਬ ਨੂੰ ਲੁੱਟਣ ਦੀਆਂ ਚਾਲਾਂ ਨੇ, ਜਿਹੜੀਆਂ ਕਦੇ ਕਾਮਯਾਬ ਨਹੀਂ ਹੋਣਗੀਆਂ।
अब क्या अगली रणनीति रहेगी?
ਇਹ ਦੇਖੋ, ਪਾਰਟੀ ਫੈਸਲਾ ਕਰੂ, ਮੈਂ ਤਾਂ ਇਕੱਲੇ ਨੇ ਕਰਨਾ ਨਹੀਂ। ਪਰ ਮੈਂ ਤਾਂ ਤੁਹਾਨੂੰ ਦੱਸਦਾ, ਸੋਲਿਡਲੀ ਬਿਹਾਈਂਡ ਸਰਦਾਰ ਸੁਖਬੀਰ ਸਿੰਘ ਬਾਦਲ ਹੈ।